ਇਹ ਤਸਵੀਰ ਚੰਡੀਗੜ੍ਹ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਦੋਂ Bikram singh majithia ਦੇ ਦੋਹੇ ਪੁੱਤਰ ਉਹਨਾਂ ਦੇ ਇੰਤਜ਼ਾਰ ਦੇ ਵਿੱਚ ਖੜੇ ਸਨ।
ਜਿਹੜੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਜਿਹੜੇ ਸਾਲ-ਸਾਲ ਡੇਢ ਡੇਢ ਸਾਲ ਬਾਅਦ ਜਿਨ੍ਹਾਂ ਦੀਆਂ ਬੇਲਾਂ, ਜਿਵੇਂ ਢੀਂਡਸਾ ਸਾਹਿਬ ਨੇ ਕਿਹਾ, ਡਿਸਟ੍ਰਿਕਟ ਕੋਰਟ ਤੋਂ ਵੀ ਰਿਜੈਕਟ ਹੋ ਗਈਆਂ, ਕਿੰਨੀ ਵਾਰੀ ਮਾਨਯੋਗ ਹਾਈ ਕੋਰਟ ਤੋਂ ਵੀ ਰਿਜੈਕਟ ਹੋਈਆਂ ਤੇ ਸੁਪਰੀਮ ਕੋਰਟ ਨੇ ਕੰਡੀਸ਼ਨਲ ਬੇਲ ਦਿੱਤੀਆਂ ਔਰ ਇੱਥੇ ਤੱਕ ਕਿਹਾ ਵੀ ਜਿਹੜਾ ਚੁਣਿਆ ਹੋਇਆ ਸੀਐਮ ਹੈ ਉਹ ਆਪਣੇ ਦਫ਼ਤਰ 'ਚ ਨਹੀਂ ਜਾਏਗਾ, ਤੇ ਫਿਰ ਪੰਜਾਬ ਦੇ ਵਿੱਚੋਂ ਸਾਰੇ ਢੋਲੀ ਇਕੱਠੇ ਕਰਕੇ ਪੰਜਾਬ ਦੀਆਂ ਦੁਕਾਨਾਂ ਤੋਂ ਮਠਾਈਆਂ ਲੈ ਕੇ ਉੱਥੇ ਕੀ ਕਰਨ ਗਏ ਸੀ?
ਹੂੰ।
ਉੱਥੇ ਕਿਹੜਾ ਕੋਈ ਉੱਥੇ ਵਿਆਹ ਧਰਿਆ ਹੋਇਆ ਸੀ ਕਿਸੇ ਦਾ ਵੀ ਜਿਹੜਾ ਤੁਸੀਂ ਉੱਥੇ ਭੰਗੜੇ ਪਾਉਣ ਗਏ ਸੀ?
ਹੂੰ।
ਇਹ ਸਭ ਕੁਝ ਇਹਨਾਂ ਦੀ ਬੇਲ ਕਰਾਉਣ ਵਾਸਤੇ ਡਰਾਮਾ ਰਚਿਆ ਗਿਆ ਸਾਰਾ ਕੁਝ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਸ਼੍ਰੋਮਣੀ ਅਕਾਲੀ ਦਲ ਦੇ ਸਭ ਤੋਂ ਅਹਿਮ ਆਗੂ, ਮਾਝੇ ਦੇ ਜਰਨੈਲ ਕਹੇ ਜਾਂਦੇ Bikram majithia, ਉਹ ਛੇ ਸੱਤ ਮਹੀਨੇ ਜੇਲ੍ਹ ਵਿੱਚ ਕੱਟ ਕੇ ਬੀਤੇ ਦਿਨ ਜੇਲ੍ਹੋਂ ਬਾਹਰ ਆਏ ਤਾਂ ਉਹਨਾਂ ਦੇ ਸਮਰਥਕਾਂ ਨੇ ਉਹਨਾਂ ਦਾ ਗ੍ਰੈਂਡ welcome ਕੀਤਾ। ਇੱਥੋਂ ਤੱਕ ਕਿ ਫੁੱਲਾਂ ਦੀ ਵਰਖਾ ਵੀ ਕੀਤੀ ਗਈ। ਪਰਿਵਾਰ ਅਤੇ ਪਾਰਟੀ ਦੋਹਾਂ ਕੋਲੋਂ ਖੁਸ਼ੀ ਸੰਭਾਲੀ ਨਹੀਂ ਜਾ ਰਹੀ ਸੀ। ਉਹਨਾਂ ਦੀ ਗ੍ਰਿਫਤਾਰੀ ਹੁਣ ਜ਼ਮਾਨਤ ਵੇਲੇ ਵੀ ਕਈ ਸਵਾਲ ਉੱਠ ਰਹੇ ਹਨ। ਕੁਝ ਸਵਾਲ ਤਾਂ ਉਹਨਾਂ ਨੇ ਆਪਣੀ ਪ੍ਰੈਸ ਬਰੀਫਿੰਗ ਵਿੱਚ ਹੀ ਖੜ੍ਹੇ ਕਰ ਦਿੱਤੇ ਸਨ। Bikram majithia ਦਾ ਪੰਜਾਬ ਵਿੱਚ ਦੋਸਤੋ ਜੇਲ੍ਹੋਂ ਬਾਹਰ ਆਉਣਾ ਪੰਜਾਬ ਸਰਕਾਰ ਦੀ ਨਾਕਾਮੀ ਹੈ ਜਾਂ ਕੋਈ ਚਾਲ? Shiromani Akalidal ਦੀ ਭਵਿੱਖ ਦੀ ਸਿਆਸਤ ਉੱਤੇ ਇਸ ਦਾ ਕੀ ਅਸਰ ਪਵੇਗਾ? ਪੋਲੀਟੀਕਲ ਪਾਰਟੀਆਂ ਦਾ ਇੱਕ ਦੂਜੇ ਨੂੰ ਭੰਡਣਾ ਤੇ ਕਈ ਸਵਾਲ ਖੜ੍ਹੇ ਕਰਨਾ, ਇਹੋ ਜਿਹੇ ਸਵਾਲਾਂ ਦੇ ਜਵਾਬ ਅੱਜ ਦੀ ਵੀਡੀਓ ਵਿੱਚ ਆਪਾਂ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। Bikram majithia Shiromani Akali Dal ਦਾ ਇੱਕ ਅਹਿਮ ਨੇਤਾ। ਉਸ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਦੋਸਤੋ ਕਿ ਉਹ ਬੇਬਾਕ ਅਤੇ ਨਿਡਰ ਹੋ ਕੇ ਬੋਲਦਾ ਹੈ। Shiromani Akalidal Badal ਦੀ ਇਕਲੌਤੀ ਆਵਾਜ਼ ਉਹ ਪੰਜਾਬ ਸਰਕਾਰ ਜਾਂ ਅਕਾਲੀ ਦਲ ਦੇ ਹੋਰ ਵੀ ਵਿਰੋਧੀਆਂ ਨੂੰ ਠੋਕਵਾਂ ਜਵਾਬ ਦਿੰਦੀ ਹੈ।
ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ? ਆ ਖਜ਼ਾਨਾ ਮੰਤਰੀ ਨੇ ਪੇਸ਼ ਕਰਨਾ ਬਜਟ। ਐਕਸਾਈਜ਼ ਮੰਤਰੀ ਨੂੰ ਬੇਨਤੀ ਹੈ, ਹਰਪਾਲ ਚੀਮੇ ਨੂੰ ਠੇਕੇ ਖੁਲਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ।
ਭਾਵੇਂ ਕੁਝ ਲੋਕਾਂ ਨੂੰ ਲੱਗਦਾ ਹੋਵੇਗਾ ਕਿ ਇਹ ਹੰਕਾਰ ਬੋਲਦਾ ਹੈ, ਪਰ ਦੋਸਤੋ ਰਾਜਨੀਤੀ ਵਿੱਚ ਤਾਂ ਹੁਣ ਇਸ ਤੋਂ ਵੀ ਘਟੀਆ ਬਿਆਨਬਾਜ਼ੀ ਦਾ ਚੱਲਣ ਬਿਲਕੁਲ ਆਮ ਜਿਹਾ ਹੋ ਗਿਆ ਹੈ। ਆਉਂਦੇ ਦਿਨਾਂ ਵਿੱਚ ਉਮੀਦ ਹੈ ਕਿ ਉਹ ਫੇਰ ਸ਼੍ਰੋਮਣੀ ਅਕਾਲੀ ਦਲ ਲਈ ਪੂਰੀ ਤਰ੍ਹਾਂ ਸਰਗਰਮ ਹੋਣਗੇ ਅਤੇ ਪ੍ਰੈਸ ਕਾਨਫਰੰਸਾਂ ਕਰਨਗੇ। ਦੋਸਤੋ, Bikram majithia ਪੰਜਾਬ ਦੀ ਰਾਜਨੀਤੀ ਵਿੱਚ ਹੁਣ ਕਿਸੇ ਪਛਾਣ ਦਾ ਮੁਹਤਾਜ ਨਹੀਂ ਹੈ। Shiromani Akalidal Badal ਦਾ ਨੰਬਰ ਇੱਕ ਜਾਂ ਨੰਬਰ ਦੋ ਦੇ ਨੇਤਾ, Shiromani Akalidal Badal ਦੇ ਸੁਪਰੀਮੋ ਸੁਖਬੀਰ ਬਾਦਲ ਉਹਨਾਂ ਦਾ ਸਾਲਾ, ਅੰਮ੍ਰਿਤਸਰ ਦੇ ਮਜੀਠੇ ਹਲਕੇ ਦਾ ਆਪਣੇ ਆਪ ਨੂੰ ਇੱਕ ਤਰ੍ਹਾਂ ਰਾਜਾ ਹੀ ਸਮਝਣ ਵਾਲਾ Bikram majithia. ਬੇਸ਼ੱਕ ਪਿਛਲੀ ਵਾਰ ਦੋਸਤੋ ਮਜੀਠਾ ਤੋਂ ਉਹਨਾਂ ਦੀ ਧਰਮ ਪਤਨੀ ਬੀਬਾ ਗੁਨੀਬ ਕੌਰ ਹੀ ਜਿੱਤੇ ਸਨ, ਪਰ ਸਭ ਨੂੰ ਪਤਾ ਹੈ ਕਿ ਉੱਥੇ ਕਿੰਗ ਕੌਣ ਹੈ। ਉਹਨਾਂ ਨਾਲ ਦੋਸਤੋ ਬਹੁਤ ਸਾਰੀਆਂ ਕੰਟਰੋਵਰਸੀਜ਼ ਵੀ ਜੁੜਦੀਆਂ ਰਹੀਆਂ ਹਨ। ਅਕਾਲੀ ਦਲ ਬਾਦਲ ਦੀ ਗਵਰਨਮੈਂਟ ਵੇਲੇ ਦੋਸਤੋ ਉਹਨਾਂ ਦਾ ਨਾਂ ਰੇਤ ਮਾਫੀਆ ਨਾਲ ਜੋੜਿਆ ਜਾਂਦਾ ਸੀ।
ਉਹਨਾਂ ਦੇ ਨਾਂ ਦੀਆਂ ਕਹਿੰਦੇ ਪਰਚੀਆਂ ਵੀ ਚੱਲਦੀਆਂ ਸਨ। ਪਰ ਇਸ ਤੋਂ ਇਲਾਵਾ ਦੋਸਤੋ, ਉਹਨਾਂ ਦਾ ਨਾਂ ਜੁੜਿਆ ਡਰੱਗ ਮਾਫੀਏ ਨਾਲ। ਪੰਜਾਬ ਪੁਲਿਸ ਦੇ ਡੀਐਸਪੀ ਜਗਦੀਸ਼ ਭੋਲਾ ਦੇ ਬਿਆਨਾਂ ਮੁਤਾਬਕ Bikram majithia ਪੰਜਾਬ ਵਿੱਚ ਡਰੱਗ ਮਾਫੀਆ ਕਿੰਗ ਹੈ। ਜਗਦੀਸ਼ ਭੋਲੇ ਨੇ, ਜੋ ਇੱਕ ਦੋਸਤੋ ਚੰਗਾ ਨਾਮੀ ਪਹਿਲਵਾਨ ਸੀ ਅਤੇ ਪੰਜਾਬ ਵਿੱਚ ਡੀਐਸਪੀ ਦੇ ਅਹੁਦੇ ਦੇ ਉੱਪਰ ਤੈਨਾਤ ਵੀ ਸੀ, ਉਸਨੇ ਆਪਣੀ ਜ਼ਿੰਦਗੀ ਡਰੱਗ ਕੇਸਾਂ ਵਿੱਚ ਜੇਲ੍ਹ ਅੰਦਰ ਗਾਲ ਲਈ। ਕਈ ਸਾਲਾਂ ਦੀ ਕੈਦ ਕੱਟਣ ਤੋਂ ਬਾਅਦ ਦੋਸਤੋ, ਉਸ ਨੂੰ ਪਿੱਛੇ ਜਿਹੇ ਆਪਣੇ ਪਿਤਾ ਦੀ ਮੌਤ ਦੇ ਉੱਪਰ ਜ਼ਮਾਨਤ ਮਿਲੀ ਸੀ, ਪਰ Bikram majithia ਉਹਨਾਂ ਦਾ ਅੰਦਰ ਬਾਹਰ ਜਾਣਾ ਬਣਿਆ ਰਿਹਾ। ਪਿਛਲੀ ਵਾਰ ਦੋਸਤੋ, ਕਾਂਗਰਸ ਗਵਰਨਮੈਂਟ ਵੇਲੇ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਵੇਲੇ ਉਹਨਾਂ ਨੂੰ ਜੇਲ੍ਹ ਅੰਦਰ ਡੱਕ ਦਿੱਤਾ ਗਿਆ ਸੀ ਡਰੱਗ ਕੇਸ ਵਿੱਚ। ਕੁਝ ਮਹੀਨੇ ਜੇਲ੍ਹ ਅੰਦਰ ਬਿਤਾ ਕੇ ਦੋਸਤੋ, ਉਹ ਜ਼ਮਾਨਤ ਤੇ ਬਾਹਰ ਆ ਗਏ ਸਨ। ਸਰਕਾਰਾਂ ਬਦਲੀਆਂ, ਕਾਂਗਰਸ ਗਈ ਅਤੇ ਆਮ ਆਦਮੀ ਪਾਰਟੀ ਪੰਜਾਬ ਦੀ ਸੱਤਾ ਵਿੱਚ ਆ ਗਈ। ਕੱਟੜ ਇਮਾਨਦਾਰਾਂ ਦੀ ਪਾਰਟੀ ਦਾ ਦਾਅਵਾ, ਰੇਤ ਮਾਫੀਆ ਖਤਮ ਕਰ ਦੇਣ ਦਾ ਪੱਕਾ ਵਾਅਦਾ, ਡਰੱਗ ਦਾ ਤਾਂ ਨਾਮੋ ਨਿਸ਼ਾਨ ਹੀ ਮਿਟਾ ਦੇਣ ਦੀ ਸਹੁੰ, ਪਰ ਕੀ ਹੋਇਆ ਸਭ ਨੂੰ ਪਤਾ ਹੈ। ਹੁਣ ਇਹਨਾਂ ਦੀ ਸਰਕਾਰ ਦਾ ਦੋਸਤੋ ਆਖਰੀ ਸਾਲ ਸ਼ੁਰੂ ਹੋਣ ਵਾਲਾ ਹੈ। ਲੋਕਾਂ ਨੂੰ ਹੋਰ ਪ੍ਰਾਪਤੀ ਕੀ ਹੈ, ਇਹ ਦੱਸਣ ਲਈ ਇਹਨਾਂ ਕੋਲ ਕੁਝ ਠੋਸ ਤਾਂ ਹੈ ਨਹੀਂ। ਬਸ ਡਰੱਗ ਦਾ ਮੁੱਦਾ ਚੁੱਕਿਆ ਤੇ ਬਿਕਰਮ ਮਜੀਠੀਏ ਨੂੰ ਅੰਦਰ ਦੇ ਦਿੱਤਾ। ਦੋਸਤੋ, ਕੇਸ ਆਮਦਨ ਤੋਂ ਵੱਧ ਜਾਇਦਾਦ ਦਾ ਸੀ, ਪਰ ਮੀਡੀਆ ਵਿੱਚ ਪ੍ਰਚਾਰਿਆ ਇੰਜ ਗਿਆ ਜਿਵੇਂ ਪੰਜਾਬ ਵਿੱਚ ਡਰੱਗ ਮਾਫੀਆ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ, ਵੱਡੇ ਡਰੱਗ ਮਾਫੀਏ ਨੂੰ, ਵੱਡੇ ਮਗਰਮੱਛਾਂ ਨੂੰ ਅੰਦਰ ਦੇ ਦਿੱਤਾ ਗਿਆ ਹੈ।
ਔਰ ਜਿੱਥੇ ਤੱਕ ਡਿਸਪ੍ਰਪੋਰਸ਼ਨੇਟ ਐਸੈਟਸ ਦੀ ਕੇਸ ਦੀ ਗੱਲ ਹੈ, ਨਾ ਤਾਂ ਹਜ਼ਾਰ ਏਕੜ ਦਾ ਕੋਈ ਰਕਬਾ ਲੱਭ ਕੇ ਦੇ ਸਕੀ ਹੈ ਸਰਕਾਰ ਤੇ ਨਾ ਹੀ ਪੰਜ ਸੌ ਚਾਲੀ ਕਰੋੜ ਜਿਹਦਾ ਦਾਅਵਾ ਕੀਤਾ ਜਾ ਰਿਹਾ ਸੀ।
ਹੂੰ ਹੂੰ
ਸਰਦਾਰ Bikram singh majithia ਦੀ ਆਵਾਜ਼, ਸਰਦਾਰ Bikram singh majithia ਦੇ ਕਹੇ ਬੋਲ ਜਿਹੜੇ ਚੁੱਭਦੇ ਸੀ, ਉਹਨੂੰ ਸ਼ਾਂਤ ਕਰਨ ਲਈ ਜਿਹੜਾ ਇੱਕ ਝੂਠਾ ਪਰਚਾ ਕੀਤਾ ਗਿਆ, ਉਹ ਮਾਨਯੋਗ ਸੁਪਰੀਮ ਕੋਰਟ, ਜਿਹੜਾ ਕਿ ਹਿੰਦੁਸਤਾਨ ਦਾ ਸਾਰਿਆਂ ਨਾਲੋਂ ਉੱਚ ਨਿਆਲੇ ਜਿਹਨੂੰ ਕਿਹਾ ਜਾਂਦਾ, ਔਰ ਬੜੀ ਸ਼ਰਮ ਦੀ ਗੱਲ ਹੈ, ਢੀਂਡਸਾ ਸਾਹਿਬ ਤੇ ਇਹਨਾਂ ਨੂੰ ਤੇ ਸਾਰੀ ਪਾਰਟੀ, ਇਹਨਾਂ ਦੇ ਜਿਹੜੇ ਪ੍ਰਵਕਤਾ ਇਹ ਜਿਹੀਆਂ ਗੱਲਾਂ ਕਰ ਰਹੇ, ਮਾਫੀ ਮੰਗਣੀ ਚਾਹੀਦੀ ਹੈ।
ਠੀਕ ਹੈ, ਠੀਕ ਹੈ।
ਜਦੋਂ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਇਹਨਾਂ ਦੇ ਬਾਕੀਆਂ ਨੂੰ ਬੇਲਾਂ ਮਿਲੀਆਂ ਸੀ, ਫਿਰ ਕਿਹੜਾ ਸਮਝੌਤਾ ਇਹਨਾਂ ਨੇ ਕੀਤਾ ਸੀ ਬੀਜੇਪੀ ਨਾਲ, ਦੱਸੋ?
ਹੂੰ।
ਬਿਲਕੁਲ ਠੀਕ ਗੱਲ ਹੈ ਦੋਸਤੋ, ਜੇ ਪੰਜਾਬ ਸਰਕਾਰ ਕੋਲ ਕੋਈ ਠੋਸ ਸਬੂਤ ਹੁੰਦੇ ਤਾਂ ਇਹਨਾਂ ਅਦਾਲਤਾਂ ਤੋਂ ਪਹਿਲਾਂ ਉਸ ਨੂੰ ਮੀਡੀਆ ਵਿੱਚ ਰੱਜ ਕੇ ਪ੍ਰਚਾਰਨਾ ਸੀ। ਹਿਮਾਚਲ ਪ੍ਰਦੇਸ਼ ਵਿੱਚ ਹਜ਼ਾਰ ਕਿੱਲੇ ਤੋਂ ਵੱਧ ਦੀ ਜ਼ਮੀਨ ਅਤੇ ਉਸ ਤੋਂ ਇਲਾਵਾ ਵੀ ਬਹੁਤ ਕੁਝ, ਪੰਜ ਸੌ ਕਰੋੜ ਤੱਕ ਦੀ ਦੋਸਤੋ, ਜੀ ਹਾਂ, ਪੰਜ ਸੌ ਪੰਜਾਹ ਕਰੋੜ ਦੇ ਕਰੀਬ ਇਹਨਾਂ ਕੋਲ ਰਕਮ ਹੋਣ ਦਾ ਦਾਅਵਾ ਦਾਅਵਾ ਇਹ ਕੀਤਾ ਜਾ ਰਿਹਾ ਸੀ ਕਿ ਇਹਨਾਂ ਨੇ ਇਹ ਸਭ ਕੁਝ ਡਰੱਗ ਦੇ ਪੈਸੇ ਤੋਂ ਬਣਾਇਆ ਹੈ। ਕਿ ਇਹ ਸੁਪਰੀਮ ਕੋਰਟ ਵਿੱਚ ਇਸ ਦੇ ਠੋਸ ਸਬੂਤ ਪੇਸ਼ ਕਰ ਸਕੇ? ਜੇ ਇਹਨਾਂ ਠੋਸ ਸਬੂਤ ਪੇਸ਼ ਕੀਤੇ ਹੁੰਦੇ ਤਾਂ ਦੋਸਤੋ, ਸੁਪਰੀਮ ਕੋਰਟ ਦੇ ਜੱਜ ਇਹਨਾਂ ਦੇ ਸਬੂਤਾਂ ਤੋਂ ਪ੍ਰਭਾਵਿਤ ਹੁੰਦੇ ਅਤੇ ਸ਼ਾਇਦ ਕਦੇ ਵੀ ਜ਼ਮਾਨਤ ਨਾ ਦਿੰਦੇ। ਵੱਡਾ ਰਾਜਨੀਤਿਕ ਰਸੂਖ, ਸੈਂਕੜੇ ਕਰੋੜਾਂ ਦੀ ਰਕਮ, ਹਜ਼ਾਰਾਂ ਕਿੱਲਿਆਂ ਦੇ ਕਰੀਬ ਗੈਰ ਕਾਨੂੰਨੀ ਢੰਗ ਨਾਲ ਬਣਾਈ ਹੋਈ ਜ਼ਮੀਨ, ਇਹੋ ਜਿਹੇ ਸ਼ਖਸ ਦਾ ਬਾਹਰ ਜਾਣਾ ਕਿੰਨਾ ਖਤਰਨਾਕ ਹੋ ਸਕਦਾ ਹੈ। ਉਹ ਸਬੂਤ ਨਸ਼ਟ ਕਰ ਸਕਦਾ ਹੈ, ਗਵਾਹਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ, ਪਰ ਜੱਜਾਂ ਨੂੰ ਇਹਨਾਂ ਦੇ ਸਬੂਤ ਵਿੱਚ ਕੋਈ ਖਾਸ ਸੱਚਾਈ ਨਜ਼ਰ ਨਹੀਂ ਆਈ ਹੋਵੇਗੀ, ਤਾਂ ਹੀ ਤਾਂ ਦੋਸਤੋ ਸੁਪਰੀਮ ਕੋਰਟ ਦੇ ਜੱਜ ਨੇ ਬਿਕਰਮ ਮਜੀਠੀਆ ਨੂੰ ਜ਼ਮਾਨਤ ਦੇ ਦਿੱਤੀ ਹੈ।
ਮੇਰੇ ਬੱਚਿਆਂ ਨੂੰ ਨਹੀਂ ਮੈਨੂੰ ਮਿਲਣ ਦੇਣਾ, ਜਦ ਕਿ ਇਹਨਾਂ ਦਾ ਕੋਈ ਐਮਐਲਏ, ਉਹ ਲਾਲਪੁਰਾ ਵੀ ਅੰਦਰ ਸੀ, ਉਹ ਸਰਪੰਚਾਂ ਤੱਕ ਨੂੰ ਮਿਲ ਸਕਦਾ ਸੀ, ਮੈਂ ਆਪਦੇ ਪਰਿਵਾਰ ਨੂੰ ਨਹੀਂ ਮਿਲ ਸਕਦਾ ਸੀ। ਕੱਲ Gaurav Yadav, A D G P Arunpal, S S P Patiala, S S P ਦੀ ਸਾਰੀ ਪੁਲਿਸ, ਮਤਲਬ ਜ਼ਿਲ੍ਹੇ ਦੀ ਪੁਲਿਸ, ਜਾਣ ਬੁੱਝ ਕੇ ਬਾਬਾ ਜੀ ਦੀ ਸਿਕਿਉਰਿਟੀ ਨੂੰ ਵੀ ਕੰਪਰੋਮਾਈਜ਼ ਕੀਤਾ।
ਉਹ ਥੱਲੇ ਗੱਲ ਜੁੱਤੀ ਸੀ।
ਸਿਕਿਉਰਿਟੀ ਬਾਹਰ ਰੋਕੀ, ਸਿਕਿਉਰਿਟੀ ਜਿੱਥੇ ਬਾਹਰ ਰੋਕੀ, ਬਾਬਾ ਜੀ ਨੂੰ ਅੰਦਰ ਕੱਲੇ ਲੈ ਕੇ ਆਏ। ਪ੍ਰੈਸ ਵਾਲਿਆਂ ਨੂੰ, ਸਿਲੈਕਟਿਵ ਪ੍ਰੈਸ, ਮਤਲਬ ਨਾਟ ਐਵਰੀਬਾਡੀ, because press ਨੂੰ ਤਾਂ ਅੰਦਰ ਹੀ ਨਹੀਂ ਵੜਨ ਦਿੰਦੇ। ਤੁਸੀਂ ਵੇਖਿਆ, ਜਿੰਨੇ ਵੀ ਮੈਨੂੰ ਮਿਲ ਕੇ ਗਏ, ਬਾਹਰ ਸੜਕ 'ਚ ਪ੍ਰੈਸ ਨੂੰ ਐਡਰੈਸ ਕਰਦੇ। ਪੁਲਿਸ ਉਹਨਾਂ ਨੂੰ ਟਰਾਂਸਪੋਰਟ ਕਰ ਰਹੀ ਹੈ ਪੁਲਿਸ ਵਹੀਕਲ 'ਚ, ਡੀਐਸਪੀ ਦੀ ਗੱਡੀ 'ਚ, ਐਸਐਚਓ ਦੀ। ਸਵਾਲ ਉਹਨਾਂ ਨੂੰ ਕੌਣ ਦੇ ਰਿਹਾ? ਐਸਐਸਪੀ ਪਟਿਆਲਾ। ਸਵਾਲ ਕੀ ਪੁੱਛੋ? ਡਰੱਗ ਦੇ। ਤੁਸੀਂ ਦੱਸੋ ਮੈਨੂੰ, ਅੰਦਰ ਕਿਹੜੇ ਪਰਚੇ 'ਚ ਦਿੱਤਾ ਤੁਸੀਂ? ਤੁਸੀਂ ਦਿੱਤਾ ਤਾਂ ਮੈਨੂੰ ਡੀਏ ਦੇ ਪਰਚੇ 'ਚ। ਮਤਲਬ ਕੀ ਐਸਐਸਪੀ ਦੇ ਕੰਮ ਹੋ ਗਏ, ਗੌਰਵ ਯਾਦਵ ਦੇ ਕੰਮ ਹੋ ਗਏ? ਐਂਡ ਪ੍ਰੋਬਲਮ ਇਹ ਹੈ because Gaurav Yadav is an ad hoc temporary D G P. ਉਹਨੂੰ ਪਤਾ ਹੈ ਕਿ ਜੇ ਮੈਂ ਸਰਕਾਰ ਨੂੰ ਖੁਸ਼ ਨਹੀਂ ਕਰੂੰਗਾ ਤੇ ਮੇਰੀ ਡੀਜੀਪੀਸ਼ਿਪ ਜਾਊਗੀ, ਇਸ ਲਈ ਮੈਂ
ਦੋਸਤੋ, ਆਮ ਆਦਮੀ ਪਾਰਟੀ ਤੇ ਸੱਤਾ ਦੇ ਦੁਰਉਪਯੋਗ ਕਰਨ ਦਾ ਇਲਜ਼ਾਮ ਤਾਂ ਲੱਗਦਾ ਹੀ ਰਿਹਾ ਹੈ। ਬਾਕੀ ਕੀ ਕਹੀਏ ਦੋਸਤੋ, ਸੱਚ ਕੀ ਹੈ? ਦੋਸਤੋ, ਇਹੋ ਆਮ ਆਦਮੀ ਪਾਰਟੀ ਦਿੱਲੀ ਵਿੱਚ ਜਦੋਂ ਇਸ ਦੇ ਨੇਤਾਵਾਂ ਦੇ ਖਿਲਾਫ ਵੱਖ-ਵੱਖ ਮੁਕੱਦਮਿਆਂ ਵਿੱਚ ਕਾਰਵਾਈਆਂ ਹੋ ਰਹੀਆਂ ਸਨ, ਤਾਂ ਉਹਨਾਂ ਕਾਰਵਾਈਆਂ ਨੂੰ ਇਹ ਭਾਜਪਾ ਦੀ, ਜੀ ਹਾਂ, ਕੇਂਦਰ ਸਰਕਾਰ ਦਾ ਧੱਕਾ ਦੱਸ ਕੇ ਉਸ ਦਾ ਵਿਰੋਧ ਕਰ ਰਹੀ ਸੀ। ਜਦੋਂ ਦੋਸਤੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਦਿੱਲੀ ਸ਼ਰਾਬ ਘੁਟਾਲੇ ਵਿੱਚ ਦੋਸਤੋ ਗ੍ਰਿਫਤਾਰ ਕੀਤਾ ਗਿਆ ਸੀ, ਤਾਂ ਇਹ ਉਸ ਦਾ ਵਿਰੋਧ ਕਰ ਰਹੇ ਸਨ। ਇਹ ਕਹਿ ਰਹੇ ਸਨ ਕਿ ਉਹਨਾਂ ਨਾਲ ਧੱਕਾ ਹੋ ਰਿਹਾ ਹੈ, ਜੋ ਅੱਜ ਪੰਜਾਬ ਵਿੱਚ ਦੋਸਤੋ ਅਕਾਲੀ ਅਤੇ Bikram majithia ਕਹਿ ਰਹੇ ਹਨ, ਇਹੋ ਕੁਝ ਸਾਲ ਕੁ ਪਹਿਲਾਂ ਦੋਸਤੋ ਇਹ ਦਿੱਲੀ ਵਿੱਚ ਆਮ ਆਦਮੀ ਪਾਰਟੀ ਕਹਿ ਰਹੀ ਸੀ। ਬਸ ਦੋਸਤੋ, ਪਾਰਟੀਆਂ ਹੀ ਬਦਲੀਆਂ ਹਨ, ਬਾਕੀ ਸਭ ਕੁਝ ਸੇਮ ਟੂ ਸੇਮ ਹੀ ਹੈ। ਜਦੋਂ ਦੋਸਤੋ ਦਿੱਲੀ ਸ਼ਰਾਬ ਘੁਟਾਲੇ ਵਿੱਚ ਕਈ ਮਹੀਨਿਆਂ ਬਾਅਦ ਦੋਸਤੋ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲੀ, ਤਾਂ ਮਜੀਠੀਏ ਦੇ ਸਮਰਥਕਾਂ ਵਾਂਗ ਆਮ ਆਦਮੀ ਪਾਰਟੀ ਦੇ ਲੀਡਰਾਂ ਅਤੇ ਸਮਰਥਕਾਂ ਨੇ ਆਪਣੀ ਪਾਰਟੀ ਵਿੱਚ ਇਸ ਦਾ ਪੂਰਾ ਜਸ਼ਨ ਮਨਾਇਆ ਸੀ।
सुप्रीम कोर्ट ने कहा है कि ऐसे पिंजरे के तोते की तरह बरता जा रहा है जांच एजेंसियों को, और आज सुप्रीम कोर्ट ने दोबारा मोहर लगा दी।
आज उनकी रिहाई के इस आदेश से केवल आम आदमी पार्टी में नहीं बल्कि दिल्ली और देश में एक खुशी की लहर दौड़ गई है और एक लंबे संघर्ष के बाद अरविंद केजरीवाल जी लौट रहे हैं। लगता है कि बहुत ज्यादा समय तक झूठ के दम पर आप सच को कैद नहीं कर सकते।
ਉਵੇਂ ਹੀ ਪੰਜਾਬ ਵਿੱਚ ਹੁਣ ਮਜੀਠੀਏ ਦੇ ਸਮਰਥਕ ਉਹ ਵੀ ਆਮ ਆਦਮੀ ਪਾਰਟੀ ਦੀ ਰੀਸ ਕਰਦੇ ਹੋਏ ਇਸ ਵੇਲੇ ਜਸ਼ਨ ਮਨਾ ਰਹੇ ਹਨ। ਕਿ ਇਸ ਨੂੰ ਦੋਸਤੋ ਰਾਜਨੀਤਿਕ ਪਾਰਟੀਆਂ ਦਾ ਦੋਗਲਾਪਨ ਨਹੀਂ ਕਿਹਾ ਜਾਣਾ ਚਾਹੀਦਾ? ਅਰਵਿੰਦ ਕੇਜਰੀਵਾਲ ਵੀ ਤਾਂ ਦੋਸਤੋ ਜ਼ਮਾਨਤਾਂ ਲਈ ਵੱਡੇ ਵੱਡੇ ਵਕੀਲ ਕਰ ਰਹੇ ਸਨ, ਫਿਰ ਵੀ ਉਹ ਅਰੈਸਟ ਕੀਤੇ ਗਏ। ਮਹੀਨਾ ਬੱਧੀ ਉਹਨਾਂ ਨੂੰ ਜੇਲ੍ਹ ਵਿੱਚ ਰਹਿਣਾ ਪਿਆ, ਉਹਨਾਂ ਨੂੰ ਜ਼ਮਾਨਤ ਤੱਕ ਨਾ ਮਿਲੀ। ਪਰ ਅਰਵਿੰਦ ਕੇਜਰੀਵਾਲ ਜੀ ਨੂੰ ਹਰ ਥਾਂ, ਖਾਸ ਕਰਕੇ ਮੀਡੀਆ ਵਿੱਚ ਬੇਦੋਸ਼ਾ ਠਹਿਰਾਉਣ ਦੀ ਕੋਸ਼ਿਸ਼ ਕੀਤੀ ਗਈ। ਦੋਸਤੋ, ਜੇ ਇਹੋ ਕੋਸ਼ਿਸ਼ Bikram majithia ਵੀ ਕਰ ਰਹੇ ਹਨ ਤਾਂ ਇਸ ਵਿੱਚ ਗਲਤ ਕੀ ਹੈ? ਵੈਸੇ ਵੀ ਦੋਸਤੋ, ਜਦੋਂ ਤੱਕ ਅਦਾਲਤ ਇਸ ਦਾ ਫੈਸਲਾ ਨਹੀਂ ਕਰਦੀ ਕਿ ਕੌਣ ਦੋਸ਼ੀ ਹੈ, ਕਿਸੇ ਨੂੰ ਦੋਸ਼ੀ ਠਹਿਰਾਉਣਾ ਬਿਲਕੁਲ ਗਲਤ ਹੈ।
ਔਰ ਮੈਂ ਹੈਰਾਨ ਹੋ ਗਿਆ, ਅੰਦਰ ਤਾਂ ਮੈਨੂੰ ਦਿੱਤਾ ਸੀ, ਛੇ ਮਹੀਨਾ ਚੀਕਾਂ ਹੀ ਮਾਰੀ ਗਿਆ ਹੈ। ਉਹ ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਤਾਂ ਹੀ ਮਾਰੀ ਗਿਆ ਕਿਤੇ, ਮਜੀਠੀਆ ਹੀ ਚੇਤੇ ਆਈ। ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ।
ਮਜੀਠੀਆ ਸਾਹਿਬ ਦਾ ਇੰਜ ਕਹਿਣਾ ਕੀ ਕਹੀਏ, ਪੰਜਾਬ ਵਿੱਚ ਬਹੁਤ ਸਾਰੇ ਲੋਕਾਂ ਦੀ ਨਿਗਾਹ ਵਿੱਚ ਇਹ ਸ਼ੱਕੀ ਬਣਾ ਦਿੱਤੇ ਗਏ ਹਨ, ਪਰ ਇਹਨਾਂ ਦੇ ਆਲੇ ਦੁਆਲੇ ਘੁੰਮਦੀ ਹੋਈ ਭੀੜ ਕਰਕੇ ਇਹਨਾਂ ਨੂੰ ਇਸ ਦਾ ਕੋਈ ਅੰਦਾਜ਼ਾ ਨਹੀਂ ਹੋਵੇਗਾ। ਜਦੋਂ ਦੋਸਤੋ ਹਰ ਥਾਂ ਸਲਾਮਾਂ ਹੋਣ, ਪੱਲੇ ਕਰੋੜਾਂ ਦਾ ਸਰਮਾਇਆ ਹੋਵੇ, ਫੇਰ ਦੋਸਤੋ ਧੌਣ ਵਿੱਚ ਮੁੜਦਿਆਂ ਵਾਲੀ ਆਕੜ ਆ ਹੀ ਜਾਂਦੀ ਹੈ।
ਤੁਸੀਂ ਵੀ ਪਰਿਵਾਰ ਆ, ਤੁਹਾਨੂੰ ਵੀ ਸੱਤ ਮਹੀਨੇ ਮਗਰੋਂ ਹੀ ਮਿਲਿਆ। ਨਾਲੇ ਤੋਂ ਸਾਨੂੰ ਵੀ ਖੁਸ਼ੀ ਹੋ ਰਹੀ ਹੋਣੀ ਕਿ ਸੂਫੀ ਬੰਦੇ ਨੂੰ ਮਿਲੇ, ਨਹੀਂ ਤਾਂ ਖਾਦੀ ਪੀਤੀ ਵਾਲਿਆਂ ਨੂੰ ਮਿਲਦੇ ਅੱਜ ਕੱਲ੍ਹ ਤੁਸੀਂ। ਚਲੋ।
ਦੋਸਤੋ, Bikram majithia ਦੀ ਜ਼ਮਾਨਤ ਹੋ ਗਈ, ਹੁਣ ਉਹ ਸਿਆਸਤ ਵਿੱਚ ਐਕਟਿਵ ਹੋ ਜਾਣਗੇ, ਮਤਲਬ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਮਜ਼ਬੂਤ ਧਿਰ ਬਣਾਉਣ ਦੀ ਕੋਸ਼ਿਸ਼ ਕਰਨਗੇ ਪੰਜਾਬ ਵਿੱਚ। Shiromani Akalidal Badal ਦਾ ਮਜ਼ਬੂਤ ਹੋਣਾ ਕਿਸ ਦੇ ਲਈ ਲਾਹੇਵੰਦ ਤੇ ਕਿਸ ਦੇ ਲਈ ਨੁਕਸਾਨਦਾਇਕ? ਇਸ ਪ੍ਰਸ਼ਨ ਦਾ ਜਵਾਬ ਹੀ ਉਹਨਾਂ ਕਾਰਨਾਂ ਵੱਲ ਲੈ ਜਾਂਦਾ ਹੈ ਜਿਸ ਕਰਕੇ Bikram majithia ਦੀ ਜ਼ਮਾਨਤ ਪੋਸੀਬਲ ਹੋਈ। ਜਰਾ ਸੋਚੋ ਦੋਸਤੋ। ਪਹਿਲੀ ਸੰਭਾਵਨਾ ਜੋ ਪ੍ਰਚਾਰੀ ਜਾ ਰਹੀ ਹੈ ਭਾਜਪਾ ਦਾ ਨਾਂ ਲੈ ਕੇ, ਭਾਜਪਾ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਨਾਂ ਲੈ ਕੇ। ਚਲੋ ਆਪਾਂ ਇਸ ਸੰਭਾਵਨਾ ਬਾਰੇ ਗੱਲ ਕਰਦੇ ਹਾਂ। ਜੇ Shiromani Akalidal Badal ਮਜ਼ਬੂਤ ਹੁੰਦਾ ਹੈ ਪੰਜਾਬ ਵਿੱਚ ਤਾਂ ਦੋਸਤੋ ਬੀਜੇਪੀ ਨੂੰ ਪੰਜਾਬ ਵਿੱਚ ਇਸ ਦਾ ਕੀ ਫਾਇਦਾ ਹੈ? ਕੋਈ ਵੀ ਨਹੀਂ, ਉਲਟਾ ਉਸ ਨੂੰ ਨੁਕਸਾਨ ਹੋਵੇਗਾ। ਭਾਜਪਾ ਪੰਜਾਬ ਵਿੱਚ ਆਪਣੀ ਪਾਰਟੀ ਦੇ ਪੈਰ ਪੱਕੇ ਕਰ ਰਹੀ ਹੈ। ਕੁਝ ਕੁਝ ਸਿਆਸੀ ਜ਼ਮੀਨ ਦੋਸਤੋ ਉਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਵਿੱਚ ਵੀ ਖਾਵੇਗੀ ਹੀ। ਦੋਸਤੋ, ਜਿਨ੍ਹਾਂ ਅਕਾਲੀ ਨੇਤਾਵਾਂ ਨੂੰ Shiromani Akalidal Badal ਵਿੱਚ ਆਪਣਾ ਅਤੇ ਪਾਰਟੀ ਦਾ ਭਵਿੱਖ ਗੰਧਲਾ ਨਜ਼ਰ ਆਉਂਦਾ ਸੀ, ਉਹਨਾਂ ਨੇ ਭਾਜਪਾ ਹੀ ਜੁਆਇਨ ਕਰਨੀ ਸੀ। ਕਾਂਗਰਸ ਵਿੱਚ ਇਹ ਅਕਾਲੀ ਲੀਡਰ ਜਾਣ ਤੋਂ ਰਹੇ। ਬਾਕੀ ਦੋਸਤੋ ਐਂਟੀ ਇਨਕੰਬੈਂਸੀ ਕਰਕੇ ਆਮ ਆਦਮੀ ਪਾਰਟੀ ਵਿੱਚ ਵੀ ਉਹ ਜੁਆਇਨ ਨਹੀਂ ਕਰ ਸਕਦੇ। ਫਿਰ ਪੰਜਾਬ ਵਿੱਚ ਦੋਸਤੋ ਬਚਦੀ ਕਿਹੜੀ ਪਾਰਟੀ ਸੀ? ਭਾਜਪਾ, ਬੀਜੇਪੀ। ਇੰਜ ਦੋਸਤੋ ਸ਼੍ਰੋਮਣੀ ਅਕਾਲੀ ਦਲ ਦਾ ਤਕੜਾ ਹੋਣਾ ਪੰਜਾਬ ਵਿੱਚ ਭਾਜਪਾ ਦੇ ਵਿਸਤਾਰ ਦੇ ਰਾਹ ਵਿੱਚ ਰੋੜਾ ਹੀ ਹੈ। ਹਾਂ, ਜੇ ਦੋ ਹਜ਼ਾਰ ਸਤਾਈ ਵਿੱਚ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਦੀ ਸੰਭਾਵਨਾ ਦੀ ਗੱਲ ਕਰੀਏ ਤਾਂ ਦੋਸਤੋ ਇਸ ਵਿੱਚ ਕਿਸ ਦਾ ਫਾਇਦਾ ਹੈ? ਜਰਾ ਸੋਚੋ। Shiromani Akalidal Badal ਦੀ ਮੌਜੂਦਾ ਲੀਡਰਸ਼ਿਪ ਕਰਕੇ ਦੋਸਤੋ ਉਹਨਾਂ ਦੀ ਪੰਜਾਬ ਵਿੱਚ ਹਾਲਤ ਹੋ ਗਈ ਹੈ ਇੱਕ ਮਰੇ ਹੋਏ ਸੱਪ ਵਰਗੀ। ਕੀ ਬੀਜੇਪੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਮਰਿਆ ਸੱਪ ਗਲ ਵਿੱਚ ਪਾ ਸਕਦੀ ਹੈ? ਇਸ ਦਾ ਜਵਾਬ ਤੁਸੀਂ ਆਪ ਹੀ ਤਲਾਸ਼ੋ। ਸ਼੍ਰੋਮਣੀ ਅਕਾਲੀ ਦਲ ਅਤੇ Shiromani Akalidal Badal ਅਤੇ ਭਾਜਪਾ ਦੇ ਗੱਠਜੋੜ ਵਿੱਚ ਦੋਸਤੋ ਅਕਾਲੀ ਦਲ ਬਾਦਲ ਨੂੰ ਤਾਂ ਫਾਇਦਾ ਹੋ ਸਕਦਾ ਹੈ, ਪਰ ਭਾਜਪਾ ਉਹ ਤਾਂ ਮੁੜ ਪੰਜਾਬ ਵਿੱਚ ਫੇਰ ਜ਼ੀਰੋ ਹੋ ਜਾਵੇਗੀ, ਜਿੱਥੋਂ ਉਹ ਤੁਰੀ ਸੀ ਉੱਥੇ ਹੀ ਵਾਪਸ ਆ ਜਾਵੇਗੀ। ਉਸਦੇ ਇੰਜ ਕਰਦੇ ਹੀ ਦੋਸਤੋ ਭਾਜਪਾ ਦੇ ਆਪਣੇ ਪੱਕੇ ਕੱਟੜ ਸਮਰਥਕ ਵੋਟ ਅਤੇ ਨੇਤਾ ਦੋਵੇਂ ਨਾਰਾਜ਼। ਇੰਜ ਦੋਸਤੋ Bikram majithia ਦੀ ਜ਼ਮਾਨਤ ਕਰਵਾ ਕੇ ਬੀਜੇਪੀ ਨੂੰ ਕੋਈ ਫਾਇਦਾ ਮਿਲਦਾ ਹੀ ਨਹੀਂ ਸੀ। ਉਸ ਤੋਂ ਬਾਅਦ ਦੋਸਤੋ ਆਪਾਂ ਜੇ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਬਾਰੇ ਆਪਾਂ ਗੱਲ ਕਰ ਸਕਦੇ ਹਾਂ। ਆਜੋ ਕਾਂਗਰਸ ਪਾਰਟੀ ਬਾਰੇ ਵੀ ਗੱਲ ਕਰਦੇ ਹਾਂ। ਕਾਂਗਰਸ ਪਾਰਟੀ ਵੀ ਨਾ ਤਾਂ ਕੇਂਦਰ ਵਿੱਚ ਅਤੇ ਨਾ ਹੀ ਪੰਜਾਬ ਵਿੱਚ ਕਿਧਰੇ ਵੀ ਉਹ ਸੱਤਾ ਵਿੱਚ ਨਹੀਂ ਹੈ। ਬਿਨਾਂ ਸੱਤਾ ਤੋਂ ਉਹ ਕੁਝ ਵੀ ਕਰਨਾ ਦੋਸਤੋ ਆਸਾਨ ਨਹੀਂ ਹੁੰਦਾ। ਫਿਰ ਦੋਸਤੋ ਫਿਰ ਬਚਦਾ ਕੀ ਹੈ? ਕੌਣ ਪਾਰਟੀ ਬਚਦੀ ਹੈ? ਉਹ ਹੈ ਦੋਸਤੋ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ। ਪਰ ਆਮ ਆਦਮੀ ਪਾਰਟੀ ਦੀ ਬਦਨਾਮੀ ਤਾਂ ਦੋਸਤੋ Bikram majithia ਦੇ ਬਾਹਰ ਆਉਣ ਕਰਕੇ ਹੋਈ ਹੈ। ਆਮ ਲੋਕਾਂ ਵਿੱਚ ਇਹ ਪਰਸੈਪਸ਼ਨ ਬਣਿਆ ਹੋਇਆ ਹੈ। ਪਰ ਦੋਸਤੋ ਉਹ ਇਸ ਜ਼ਮਾਨਤ ਪਿੱਛੇ ਹੋ ਸਕਦੀ ਹੈ ਕਿਵੇਂ?
ਦੋਸਤੋ, ਰਾਜਨੀਤੀ ਵਿੱਚ ਜੋ ਸਾਹਮਣੇ ਦਿਸਦਾ ਹੁੰਦਾ ਹੈ ਅਕਸਰ ਉਹ ਹੁੰਦਾ ਨਹੀਂ ਹੈ। ਆਮ ਆਦਮੀ ਪਾਰਟੀ ਦੋਸਤੋ ਪੰਜਾਬ ਵਿੱਚ ਆਪਣਾ ਪੂਰਾ ਜ਼ੋਰ ਲਗਾ ਰਹੀ ਹੈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਜਿੱਤ ਪ੍ਰਾਪਤ ਕਰਨ ਲਈ। ਆਮ ਆਦਮੀ ਪਾਰਟੀ ਕੋਲ ਦੋਸਤੋ ਸਿਰਫ ਪੰਜਾਬ ਹੀ ਇੱਕ ਸਟੇਟ ਬਚੀ ਹੋਈ ਹੈ। ਜੇ ਪੰਜਾਬ ਹੀ ਉਹਨਾਂ ਦੇ ਹੱਥੋਂ ਦੋ ਹਜ਼ਾਰ ਸਤਾਈ ਵਿੱਚ ਨਿਕਲ ਗਿਆ ਤਾਂ ਉਹਨਾਂ ਦੀ ਕਿਧਰੇ ਵੀ ਕੋਈ ਸਰਕਾਰ ਨਹੀਂ ਹੋਵੇਗੀ। ਇੰਜ ਨਾ ਹੋਵੇ ਇਸ ਲਈ ਦੋਸਤੋ ਉਹ ਹਰ ਹੱਥਕੰਡਾ ਅਪਣਾ ਰਹੇ ਹਨ ਪੰਜਾਬ ਵਿੱਚ, ਖਾਸ ਕਰਕੇ ਉਹਨਾਂ ਦੀ ਟੋਪ ਲੀਡਰਸ਼ਿਪ। ਦੋਸਤੋ, ਬਿਕਰਮ ਮਜੀਠੀਆ ਦੇ ਬਾਹਰ ਆਉਣ ਨਾਲ ਆਮ ਆਦਮੀ ਪਾਰਟੀ ਨੂੰ ਕਿਵੇਂ ਫਾਇਦਾ ਹੋਵੇਗਾ, ਤਾਂ ਦੋਸਤੋ ਆਜੋ ਸਮਝਦੇ ਹਾਂ। ਦੋਸਤੋ, ਜਦੋਂ ਬਿਕਰਮ ਮਜੀਠੀਆ ਬਾਹਰ ਆ ਕੇ ਅਕਾਲੀ ਵਰਕਰਾਂ ਦਾ ਮੋਰਾਲ ਅਪ ਕਰੇਗਾ ਤਾਂ ਪਾਰਟੀ ਮਜ਼ਬੂਤ ਹੋਵੇਗੀ ਹੀ। ਜੋ ਫੁਕਰੀਆਂ ਚੱਕਵੀਆਂ ਗੱਲਾਂ ਜੋ ਸਾਨੂੰ ਪੰਜਾਬੀਆਂ ਨੂੰ ਬਹੁਤ ਹੀ ਚੰਗੀਆਂ ਲੱਗਦੀਆਂ ਹਨ ਦੋਸਤੋ, ਉਸ ਵਿੱਚ ਬਿਕਰਮ ਮਜੀਠੀਆ ਬਹੁਤ ਹੀ ਮਾਹਰ ਹੈ। ਇੰਜ ਉਹ ਆਪਣੇ ਅਕਾਲੀ ਦਲ ਦੇ ਵਰਕਰਾਂ ਨੂੰ ਫੇਰ ਤੋਂ ਲੁਭਾ ਲਵੇਗਾ, ਉਹਨਾਂ ਦਾ ਖਾਸਮ ਖਾਸ ਬਣ ਜਾਵੇਗਾ ਤੇ ਉਹਨਾਂ ਨੂੰ ਪਾਰਟੀ ਨਾਲ ਜੋੜ ਲਵੇਗਾ। ਦੋਸਤੋ, ਫੇਰ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ, ਇਹ ਜਿਹੇ ਸੁਪਨੇ ਉਹਨਾਂ ਨੂੰ ਵਿਖਾਵੇਗਾ। ਦੋਸਤੋ, ਜੇ Shiromani Akalidal Badal ਮਜ਼ਬੂਤ ਹੁੰਦਾ ਹੈ ਤਾਂ ਪੰਜਾਬ ਵਿੱਚ ਭਾਜਪਾ ਦੀ ਚੜ੍ਹਤ ਉਹ ਰੁਕ ਜਾਵੇਗੀ। ਇਸ ਦਾ ਫਾਇਦਾ ਕਿਸ ਨੂੰ ਹੋਵੇਗਾ? ਦੋਸਤੋ, ਸਿੱਧਾ ਸਿੱਧਾ ਆਮ ਆਦਮੀ ਪਾਰਟੀ ਨੂੰ ਹੀ ਇਸ ਦਾ ਫਾਇਦਾ ਮਿਲੇਗਾ। ਇੱਕ ਪਾਸੇ ਦੋਸਤੋ ਬਿਕਰਮ ਮਜੀਠੀਆ ਪੰਜਾਬ ਵਿੱਚ ਭਾਜਪਾ ਦੇ ਵਧਦੇ ਹੋਏ ਕਦਮ ਰੋਕੇਗਾ, ਦੂਜੇ ਪਾਸੇ ਆਮ ਆਦਮੀ ਪਾਰਟੀ ਕੋਲ ਬਿਕਰਮ ਮਜੀਠੀਆ ਮਾਫੀਆ ਹੈ ਇਹ ਕਹਿ ਕੇ ਭੰਡਣ ਲਈ ਇੱਕ ਵੱਡਾ ਚਿਹਰਾ ਹੋਵੇਗਾ। ਕਿਉਂਕਿ ਦੋਸਤੋ ਸੁਖਬੀਰ ਬਾਦਲ ਹੁਣ ਤਾਂ ਉਸਦੀ ਇਹ ਹਾਲਤ ਹੋ ਗਈ ਹੈ ਕਿ ਉਸ ਨੂੰ ਭੰਡਣਾ ਵੀ ਕੋਈ ਮਾਇਨੇ ਨਹੀਂ ਰੱਖਦਾ। ਬਾਕੀ ਦੋਸਤੋ ਸੁਪਰੀਮ ਕੋਰਟ ਵਿੱਚ ਸਬੂਤ ਬੀਜੇਪੀ ਨੇ ਨਹੀਂ, ਪੰਜਾਬ ਸਰਕਾਰ ਦੇ ਵਕੀਲਾਂ ਨੇ ਰੱਖਣੇ ਸਨ। ਸਬੂਤ ਹਲਕੇ ਸਨ ਜਾਂ ਜਾਣਬੁੱਝ ਕੇ ਹਲਕੇ ਸਬੂਤ ਹੀ ਮਜੀਠੀਏ ਖਿਲਾਫ ਪੇਸ਼ ਕੀਤੇ ਗਏ। ਦੋਹਾਂ ਵਿੱਚੋਂ ਦੋਸਤੋ ਇੱਕ ਗੱਲ ਤਾਂ ਹੈ, ਤਾਂਹੀਓ ਉਸ ਨੂੰ ਜ਼ਮਾਨਤ ਪੋਸੀਬਲ ਹੋਈ ਹੈ। ਇੰਜ ਦੋਸਤੋ ਅਖੀਰ ਵਿੱਚ ਇੰਜ ਕਿਹਾ ਜਾ ਸਕਦਾ ਹੈ ਕਿ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲਣਾ ਪੰਜਾਬ ਦੀ ਸਿਆਸਤ ਵਿੱਚ ਇੱਕ ਅਹਿਮ ਘਟਨਾ ਹੈ। Shiromani Akalidal Badal ਇਸ ਨੂੰ ਸਰਕਾਰ ਦਾ ਧੱਕਾ ਕਹਿ ਕੇ ਭਵਿੱਖ ਵਿੱਚ ਪ੍ਰਚਾਰੇਗਾ। ਉਹ ਵਿਕਟਮ ਕਾਰਡ ਖੇਡਣ ਦੀ ਪੂਰੀ ਕੋਸ਼ਿਸ਼ ਕਰੇਗਾ। ਦਿੱਲੀ ਵਾਲੇ ਪੰਜਾਬ ਦੇ ਦੁਸ਼ਮਣ, ਦਿੱਲੀ ਵਾਲੀ ਕਾਂਗਰਸ, ਦਿੱਲੀ ਵਾਲੀ ਆਮ ਆਦਮੀ ਪਾਰਟੀ ਅਤੇ ਦਿੱਲੀ ਵਾਲੇ ਹੀ ਭਾਜਪਾ ਵਾਲੇ, ਸਭ ਨੂੰ ਬਾਹਰੀ ਕਹਿ ਕੇ ਉਹ ਆਪਣੇ ਵੋਟਰਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰੇਗਾ, ਖਾਸ ਕਰਕੇ ਪੇਂਡੂ ਵੋਟਰਾਂ ਨੂੰ। ਦਿੱਲੀ ਧੱਕਾ ਕਰਦਾ ਹੈ, ਦਿੱਲੀ ਪੰਜਾਬ ਦਾ ਦੁਸ਼ਮਣ ਹੈ, ਇਹ ਪੰਜਾਬ ਵਿੱਚ ਖੂਬ ਪ੍ਰਚਾਰਿਆ ਜਾਵੇਗਾ ਤੇ ਵੋਟਰਾਂ ਨੂੰ ਬਹਿਕਾਉਣ ਦੀ ਕੋਸ਼ਿਸ਼ ਹੋਵੇਗੀ। ਬਾਕੀ ਦੋਸਤੋ ਜੇ ਉਸ ਵੇਲੇ ਤੱਕ ਬਿਕਰਮ ਮਜੀਠੀਆ ਜੇਲੋਂ ਬਾਹਰ ਰਹੇ ਤਾਂ ਇਹ ਵੀ ਆਪਣਾ ਯੋਗਦਾਨ ਤਾਂ ਪਾਉਣਗੇ ਹੀ। ਹਰ ਕਿਸੇ ਨੂੰ ਟਿੱਚ ਜਾਣ ਕੇ ਟਿੱਚਰ ਕਰਨੀ, ਇੰਜ ਉਹ ਭਗਵੰਤ ਮਾਨ ਦੀਆਂ ਟਿੱਚਰਾਂ ਦਾ ਪੂਰਾ ਜਵਾਬ ਦੇਣਗੇ ਪੰਜਾਬ ਦੀ ਰਾਜਨੀਤਿਕ ਅਖਾੜੇ ਵਿੱਚ। ਚੰਨੀ ਸਾਹਿਬ ਵੀ ਦੋਸਤੋ ਚੰਗੀ ਟਿੱਚਰਬਾਜ਼ੀ ਕਰਦੇ ਹਨ, ਪਰ ਉਹ ਖੁਦ ਨੂੰ ਇੱਕ ਵਰਗ ਤੱਕ ਸੀਮਿਤ ਰੱਖ ਲੈਂਦੇ ਹਨ। ਸਭ ਦਾ, ਪੂਰੇ ਪੰਜਾਬੀਆਂ ਦਾ ਉਹ ਰਿਪਰੈਜ਼ੈਂਟੇਟਿਵ ਬਣ ਕੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਬਿਕਰਮ ਮਜੀਠੀਆ ਦਾ ਦੋਸਤੋ ਬਾਹਰ ਆਉਣਾ ਉਹਨਾਂ ਦੇ ਪਰਿਵਾਰ ਲਈ ਬਹੁਤ ਹੀ ਸੁਖਾਵਾਂ ਹੈ। ਮਜੀਠੀਆ ਸਾਹਿਬ ਦਾ ਦੋਸਤੋ ਸੱਚ ਹੁਣ ਤਾਂ ਪਰਮਾਤਮਾ ਹੀ ਜਾਣਦਾ ਹੈ। ਬਾਕੀ ਇਹਨਾਂ ਨੂੰ ਕਲੀਨ ਚਿੱਟ ਡੇਰਾ ਬਿਆਸ ਦੇ ਮੁਖੀ ਵੱਲੋਂ ਮਿਲ ਹੀ ਗਈ ਹੈ, ਪਰ ਕੀ ਅਦਾਲਤਾਂ ਅਦਾਲਤਾਂ ਵਿੱਚ ਪੇਸ਼ ਕੀਤੇ ਸਬੂਤ ਕੀ ਉਹ ਇਹਨਾਂ ਖਿਲਾਫ ਭੁਗਤਣਗੇ ਜਾਂ ਇਹਨਾਂ ਦੇ ਹੱਕ ਵਿੱਚ ਭੁਗਤਣਗੇ? You can comment. ਸਭ ਤੋਂ ਮਾੜੀ ਗੱਲ ਦੋਸਤੋ ਇਹ ਹੋਈ ਹੈ ਕਿ ਇਸ ਵਿੱਚ ਇਸ ਰੋਲੇ ਰੱਪੇ ਵਿੱਚ ਇਹਨਾਂ ਨੇ ਘਟੀਆ ਸਿਆਸਤ ਵਿੱਚ ਡੇਰਾ ਬਿਆਸ ਦੇ ਮੁਖੀ ਨੂੰ ਵੀ ਘਸੀਟ ਲਿਆ ਹੈ, ਜੋ ਕਿ ਬਹੁਤ ਹੀ ਸ਼ਰਮਨਾਕ ਹੈ। ਦੋਸਤੋ ਉਹਨਾਂ ਉੱਪਰ ਰਾਜਨੀਤਿਕ ਚਾਲ ਖੇਡਣੀ ਇੱਕ ਬਹੁਤ ਹੀ ਮੰਦਭਾਗਾ ਕਦਮ ਹੈ। ਅੰਤ ਵਿੱਚ ਦੋਸਤੋ ਤੁਸੀਂ ਆਪਣੀ ਰਾਏ ਕਮੈਂਟ ਕਰਕੇ ਸ਼ੇਅਰ ਕਰ ਸਕਦੇ ਹੋ। ਜੇ ਵੀਡੀਓ ਤੁਹਾਨੂੰ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।
ਬਾਬਾ ਜੀ ਨੂੰ ਡੇਢ ਮਹੀਨੇ ਪਰਮਿਸ਼ਨ ਨਹੀਂ ਦਿੱਤੀ, ਜਦ ਕਿ ਬਾਬਾ ਜੀ ਨੇ ਕਿਹਾ ਫਿਰ ਮੈਂ ਬਾਹਰ ਜਾ ਕੇ ਆਪੇ ਉੱਥੇ ਖੜਦਾ। ਫੇਰ ਘਬਰਾ ਗਏ। ਕੱਲ ਵੀ ਦੇਖੋ, ਮੈਨੂੰ ਮੈਨੂੰ ਸ਼ਰਮਿੰਦਗੀ ਹੈ ਔਰ ਐਡਾ ਨੀਵਾਂ ਘਟੀਆ ਮੁੱਖ ਮੰਤਰੀ ਪੰਜਾਬ ਦਾ ਕਿ ਪੰਜਾਬ ਨੂੰ ਇਹ ਦੇਖਣਾ ਪਵੇ। No chief minister in the history of Punjab. ਸੰਤਾਂ ਮਹਾਂਪੁਰਸ਼ਾਂ ਦੀ ਇਹ ਧਰਤੀ ਜਿਹੜੀ ਹੈ ਸਤਿਕਾਰ ਕਰਦੀ ਹੈ। ਹਰ ਮੁੱਖ ਮੰਤਰੀ ਨੇ ਜੇ ਇਸ ਥਾਂ ਤੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਜਿਹੜੇ ਪੰਜ ਪੰਜ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਆ, ਉਹ ਆ ਕੇ ਬਾਬਾ ਜੀ ਦਾ ਸਤਿਕਾਰ ਕਰਦੇ ਤੇ ਸਾਡੇ ਵਾਲਾ ਕੀ ਕਰ ਰਿਹਾ? ਕੱਲ Gaurav Yadav, A D G P Arunpal, S S P Patiala, S S P ਦੀ ਸਾਰੀ ਪੁਲਿਸ, ਮਤਲਬ ਜ਼ਿਲ੍ਹੇ ਦੀ ਪੁਲਿਸ, ਜਾਣ ਬੁੱਝ ਕੇ ਬਾਬਾ ਜੀ ਦੀ ਸਿਕਿਉਰਿਟੀ ਨੂੰ ਵੀ ਕੰਪਰੋਮਾਈਜ਼ ਕੀਤਾ। ਸਿਕਿਉਰਿਟੀ ਬਾਹਰ ਰੋਕੀ, ਸਿਕਿਉਰਿਟੀ ਜਿੱਥੇ ਬਾਹਰ ਰੋਕੀ, ਬਾਬਾ ਜੀ ਨੂੰ ਅੰਦਰ ਕੱਲੇ ਲੈ ਕੇ ਆਏ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੇ ਕੈ ਹਉ ਬਸਤ ਸਦ ਸੰਗ।